rampura ਫੂਲ ਦੇ ਜਿਹੜੇ ਬੂਥ ਲੱਗੇ ਹੋਏ ਨੇ, ਤੁਹਾਨੂੰ ਦਿਖਾਉਂਦੇ ਹਾਂ ਜੋ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਉਹਨਾਂ ਦੇ ਬੂਥ ਲਗਾਏ ਗਏ ਨੇ ਤੇ ਸਾਇਲੈਂਟ ਵੋਟ ਬਹੁਤ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪੈ ਰਹੀ ਆ। ਭਾਈ ਸਰਬਜੀਤ ਸਿੰਘ ਖਾਲਸਾ ਦੀ ਲਗਾਤਾਰ ਸਪੋਰਟ ਹੋ ਰਹੀ ਆ। ਤੁਹਾਨੂੰ ਰਾਮਪੁਰਾ ਫੂਲ ਦੇ ਸਾਰੇ ਬੂਥ ਅਸੀਂ ਦਿਖਾ ਰਹੇ ਹਾਂ, ਕਿਹੜੇ ਬੂਥਾਂ ਤੇ ਲੋਕ ਬੈਠੇ ਨੇ ਤੇ ਕਿਹੜੇ ਬੂਥਾਂ ਤੋਂ ਕਿਹੜੀ ਪਾਰਟੀ ਦੇ ਉੱਠ ਕੇ ਚਲੇ ਗਏ ਨੇ, ਕਿਉਂਕਿ ਉਹਨਾਂ ਕੋਲ ਕੋਈ ਨਹੀਂ ਜਾ ਰਿਹਾ ਬੂਥ ਕੋਲੇ। ਇਹ ਪਹਿਲਾ ਬੂਥ ਲੱਗਿਆ ਹੋਇਆ ਜੀ, ਇਹ ਭਾਰਤੀ ਮਾਡਲ ਸਕੂਲ ਰੋਡ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ। ਇਹ ਬੂਥ ਖਾਲੀ ਹੋ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਦਾ, ਇੱਥੋਂ ਉੱਠ ਕੇ ਚਲੇ ਗਏ ਨੇ। ਆਮ ਆਦਮੀ ਪਾਰਟੀ ਦਾ ਬੂਥ ਹੈ ਜੀ ਇਹ। ਤੁਹਾਨੂੰ ਸਾਰੇ ਬੂਥ ਦਿਖਾ ਰਹੇ ਹਾਂ ਰਾਮਪੁਰਾ ਫੂਲ ਦੇ। ਦੁਪਹਿਰ ਦਾ ਸਮਾਂ ਹੋ ਚੁੱਕਿਆ। ਅਮਰਜੀਤ ਕੌਰ ਸਾਹੋਕੇ ਕਾਂਗਰਸ ਉਮੀਦਵਾਰ ਐਮਪੀ ਬੈਠੇ ਨੇ। ਇਹ ਬੀਜੇਪੀ ਹੰਸਰਾਜ ਹੰਸ ਜੀ ਦਾ ਬੂਥ, ਜਿੱਥੋਂ ਉੱਠ ਕੇ ਚਲੇ ਗਏ ਨੇ ਇਹਨਾਂ ਦੇ ਵਰਕਰ। ਬਾਕੀ ਤੁਹਾਨੂੰ ਸਾਰੇ ਅੱਗੇ ਅਪਡੇਟ ਤੁਹਾਨੂੰ ਦੱਸਦੇ ਹਾਂ ਅੱਗੇ। ਇਹ ਬੂਥ ਆ ਗਿਆ ਜੀ ਭਾਰਤੀ ਮਾਡਲ ਸਕੂਲ ਦਾ। ਇੱਧਰ ਬੂਥ ਆ ਗਿਆ ਜੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਬੈਠੇ ਨੇ। ਦੁਪਹਿਰ ਦਾ ਵੇਲਾ ਹੋ ਗਿਆ। ਬਾਕੀ ਤੁਹਾਨੂੰ ਸਾਰੀ ਅਪਡੇਟ ਅਸੀਂ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਮਿਲਦੀ ਰਹੂਗੀ। ਆਹ ਲੈਪਟਾਪ ਆ ਜੀ ਮਨਪ੍ਰੀਤ ਸਿੰਘ ਮੀਤ, ਦਿਆਲਪੁਰਾ ਭਾਈ ਕਾ, ਜਿਨ੍ਹਾਂ ਦਾ ਚੋਣ ਨਿਸ਼ਾਨ ਲੈਪਟਾਪ ਹੈ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਕਾਂਗਰਸ ਦਾ ਇੱਕ ਜਿਹੜਾ ਪਿੱਛੇ ਦਫ਼ਤਰ ਸੀਗਾ, ਬੂਥ ਲੱਗਿਆ ਹੋਇਆ ਸੀ ਦੂਰ, ਉਸ ਤੇ ਅਜੇ ਬੈਠੇ ਸੀਗੇ। ਆਹ ਬੂਥ ਤੁਸੀਂ ਵੇਖ ਸਕਦੇ ਹੋ ਕਾਂਗਰਸ ਦਾ। ਇੱਥੋਂ ਵਰਕਰ ਜਿਹਨਾਂ ਡਿਊਟੀ ਲੱਗੀ ਵੀ ਸੀ, ਉਹ ਚਲੇ ਗਏ ਨੇ। ਵਾਰਡ ਦੇ ਹਿਸਾਬ ਦੇ ਨਾਲ ਜਿਹੜੇ ਬੂਥ ਲੱਗੇ ਹੋਏ ਨੇ। ਗਰਮੀ ਕਾਰਨ ਠੰਡੇ ਪਾਣੀ ਦੀ ਛਬੀਲ ਵੀ ਲਗਾਈ ਗਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਇੱਕ ਬੂਥ ਹੀ ਲੱਗਿਆ ਹੋਇਆ ਬੀਜੇਪੀ ਹੰਸਰਾਜ ਹੰਸ ਦਾ।
ਉਹ ਚੁੱਕੀ, ਇਹਨੂੰ 50 ਰੁਪਏ ਦੇ ਆ।
ਹੋਰ ਭਾਈ ਸਾਹਿਬ ਠੀਕ ਹੋ? ਠੀਕ ਹੈ, ਠੀਕ ਹੈ। ਹੋਰ ਠੀਕ ਹੋ? ਹੋਰ ਦਿੱਤਾ ਕਿਵੇਂ ਨਹੀਂ? ਇਹ ਸ਼੍ਰੋਮਣੀ ਅਕਾਲੀ ਦਲ ਰਾਜਵਿੰਦਰ ਸਿੰਘ ਧਰਮਕੋਟ ਦਾ, ਉਹਨਾਂ ਦਾ ਬੂਥ। ਆਮ ਆਦਮੀ ਪਾਰਟੀ ਕਰਮਜੀਤ ਅਨਮੋਲ। ਠੀਕ ਚੱਲ ਰਿਹਾ ਕੰਮ, ਵਧੀਆ?
ਹਾਂ, ਬੱਲੇ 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 ਬਾਈ, ਬੱਲੇ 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 ਕਰਾ ਦਾਂਗੇ, ਕੋਈ ਨਹੀਂ।
ਆਹ ਬੂਥ ਲੱਗਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਜੀ। ਭਾਈ ਸਰਬਜੀਤ ਸਿੰਘ ਖਾਲਸਾ ਦਾ ਬੂਥ ਲੱਗਿਆ। ਇਹ ਰਾਮਪੁਰਾ ਫੂਲ ਤੇ ਤੁਹਾਨੂੰ ਅਸੀਂ ਫਾਟਕਾਂ ਤੋਂ ਇੱਧਰਲੀ ਮੰਡੀ ਦਾ, ਪਟਿਆਲਾ ਮੰਡੀ ਦਾ ਤੁਹਾਨੂੰ ਦਿਖਾ ਰਹੇ ਹਾਂ ਦ੍ਰਿਸ਼। ਸੰਗਤਾਂ ਦਾ ਜਿੱਥੇ ਭਰਪੂਰ ਪਿਆਰ ਮਿਲ ਰਿਹਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ। ਤੁਹਾਨੂੰ ਪਰਲੀ ਮੰਡੀ, ਨਾਭਾ ਮੰਡੀ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਚੱਲ ਰਿਹਾ ਵੋਟਾਂ ਦਾ ਕੰਮ। ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਡਿੱਗੀ ਵਾਲਾ ਸਕੂਲ ਕਹਿੰਦੇ ਨੇ, ਉਸ ਦੇ ਵਿੱਚ ਵੋਟਾਂ ਦਾ ਬੂਥ ਇੱਧਰ।